ਜੋ ਫੈਸਲਾ ਆਇਆ ਨਾ ਪ- ਪ੍ਰਸ਼ਾਸਨ ਵੱਲੋਂ, ਪੰਜ ਵੋਟਾਂ ਦੀ ਜਿਹੜੀ ਜਿੱਤ ਹੋਈ ਹੈ, ਤਾਂ ਤੁਸੀਂ ਕਿਵੇਂ ਦੇਖਦੇ ਹੋ? ਪ੍ਰਸ਼ਾਸਨ ਨੇ ਸਹੀ ਫੈਸਲਾ ਕੀਤਾ ਬਿਲਕੁਲ?
ਬਿਲਕੁਲ ਸਹੀ ਜੀ। ਸਾ- ਮੈਂ ਪੰਜਾਬ ਸਰਕਾਰ ਦਾ ਤੇ ਐਸਡੀਐਮ ਸਾਹਿਬ ਦਾ ਤਹਿ ਦਿਲੋਂ ਧੰਨ ਕਰਦੀ ਹਾਂ, ਧੰਨਵਾਦ ਕਰਦੀ ਹਾਂ, ਅਤੇ ਜੋ ਪਿੰਡ ਪਿੰਡ ਵਾਸੀ ਅਮ, ਇਸ ਧਰਨੇ ਦੇ ਵਿੱਚ ਸ਼ਾਮਲ ਹੋਏ, ਉਹਨਾਂ ਦਾ ਵੀ ਅਮ, ਬਹੁਤ ਜ਼ਿਆਦਾ ਧੰਨਵਾਦ। ਤੇ ਸਾਨੂੰ ਜੇਤੂ ਕਰਾਰ ਕਰਕੇ ਬਹੁਤ ਖੁਸ਼ੀ ਮਿਲਦੀ ਹੈ ਕਿਉਂਕਿ ਸਾਡੇ ਨਾਲ ਸਹੀ ਇਨਸਾਫ ਹੋਇਆ।
ਪਹਿਲਾਂ ਇੰਨਾ ਗੁੱਸਾ ਸੀ ਤੁਹਾਡੇ ਦੇ ਵਿੱਚ ਨਾ, ਨਾਰੇ ਲਾ ਰਹੇ ਸੀ, ਮੁਰਦਾਬਾਦ ਕਰ ਰਹੇ ਸੀ, ਤੇ ਹੁਣ ਤੁਸੀਂ ਕਹਿੰਦੇ ਪ- ਪੰਜਾਬ ਸਰਕਾਰ ਨੇ ਚੰਗਾ ਕੰਮ ਕੀਤਾ ਹੈ।
ਹਾਂਜੀ ਹਾਂਜੀ, ਜਮਾ
ਤੇ ਸਾਰਾ ਪਿੰਡ ਖੁਸ਼ ਹੈ ਪੂਰਾ?
ਹਾਂਜੀ, ਬਹੁਤ ਖੁਸ਼ ਆ ਸਾਰਾ ਪਿੰਡ।
ਅਸੀਂ ਆਏ ਖੁਸ਼ ਹਾਂ ਜੀ, ਸਾਨੂੰ ਸਹੀ ਇਨਸਾਫ ਹੋਇਆਗਾ। ਇੱਥੇ ਆ ਜਾਓ। ਹਾਂਜੀ, ਮੈਂ ਮੈਂਬਰ ਹਾਂ ਲਾਭ ਕੌਰ ਜੀ ਹਰੀ ਕੇ ਬੁਰਜ ਤੋਂ, ਤੇ ਸਾਡਾ ਵਧੀਆ ਇਨਸਾਫ ਕਰਿਆਗਾ। ਅਸੀਂ ਬੀਜੇ ਸਿੰਘ ਨੇ ਵੀ ਕਹਿੰਦੇ ਸਾਡਾ ਇਨਸਾਫ ਵਧੀਆ ਕਰਿਆ।
ਪਹਿਲਾਂ ਗਾਲਾਂ ਕੱਢੀ ਜਾਂਦੇ ਸੀ?
ਪਹਿਲਾਂ ਗਾਲਾਂ ਤਾਂ ਕੱਢਦੇ ਸੀ ਜੀ, ਸਾਨੂੰ ਡਰ ਸੀਗਾ ਵੀ ਉਹ ਗਰਲਾਲ ਸਿੰਘ ਧੱਕੇਬਾਜ਼ੀ ਕਰੂਗਾ।
ਸਰ, ਪ੍ਰਸ਼ਾਸਨ
ਪੁਲਿਸ ਪ੍ਰਸ਼ਾਸਨ ਸਾ- ਸਾਡਾ ਸਾਥ ਨਹੀਂ ਸੀ ਦੇ ਰਹੀ, ਉਹਨਾਂ ਉੱਤੇ ਦਬਾਅ ਪਾਇਆ ਗਿਆ ਸੀਗਾ।
ਚਲੋ ਹੁਣ ਵੀ ਜਿੱਤ ਹੋ ਗਈ ਤੁਹਾਡੀ ਨਾ, ਸਾਰੀਆਂ ਭੈਣਾਂ ਬੀਬੀਆਂ ਨਾ ਵੀਰ ਖੜੇ ਆ।
ਹਾਂਜੀ ਹਾਂਜੀ, ਧੰਨਵਾਦ।
ਹੁਣ ਸਾਰੇ
ਇੱਕ ਮਿੰਟ, ਲੱਗਦਾ ਹੈ ਪਿੰਡ ਵਿੱਚ ਏਕਾ ਰੱਖੋਗੇ, ਸ਼ਾਂਤੀ ਰੱਖੋਗੇ?
ਸਾਡੇ ਵੱਲੋਂ ਪੂਰੀ ਏਕਤਾ ਰਹੂਗੀ, ਪਰ ਉਹਨਾਂ ਵੱਲੋਂ ਸਾਨੂੰ ਕੋਈ ਆਸ ਨਹੀਂ ਹੈਗੀ।
ਹਾਂਜੀ ਹਾਂਜੀ,
ਇਹ ਗੱਲ ਉਹਨਾਂ ਦਾ ਨਾਮ ਨਾ ਵੀ ਹੁਣ ਸਾਰੇ ਸਾਥ
ਅਸੀਂ ਜੀ ਦੇਖੋ, ਅਸੀਂ ਇਹ ਗੱਲ ਕਰਦੇ ਹਾਂ, ਅਸੀਂ ਹੁਣ ਮੈਂਬਰ ਆ ਮੌਕੇ ਦੇ, ਅਸੀਂ ਸਰਪੰਚ ਦੇ ਨਾਲ ਰਲ ਕੇ ਅਸੀਂ ਪਿੰਡ ਦੇ ਵਿਕਾਸ ਕਰਾਂਗੇ ਜੀ।
ਹਾਂਜੀ।
ਅਸੀਂ ਵਧੀਆ ਕੰਮ ਲੋਕਾਂ ਦੇ ਕਰਾਂਗੇ, ਜਿੰਨੇ ਵੀ ਸਾਥੋਂ ਬਣਿਆ ਜੀ, ਅਸੀਂ ਓਨੇ ਕੰਮ ਵਧੀਆ ਕਰਾਂਗੇ।
ਜਿਵੇਂ ਤੁਹਾਡਾ ਗਰਲਾਲ ਤੇ ਨਾ ਤੁਸੀਂ ਇਲਜ਼ਾਮ ਲਾ ਰਹੇ ਸੀ, ਲੱਗਦਾ ਹੈ ਉਹ ਵੀ ਸਹਿਯੋਗ ਕਰੇ ਤੁਹਾਡੇ ਨਾਲ ਨਾ ਵਧੀਆ ਜਿਹੜੇ ਪਿੰਡ ਦੇ ਵਿਕਾਸ ਦੇ ਕੰਮ।
ਹਾਂਜੀ। ਹਾਂ ਜੀ, ਸਾਡੇ ਨਾਲ ਸਹਿਯੋਗ ਦੇਵੇ ਜੀ, ਅਸੀਂ ਵੀ ਉਹਦਾ ਸਹਿਯੋਗ ਦੇਵਾਂਗੇ।
ਮੈਂ ਮੈਂ ਵਿਜੇ ਸਿੰਗਲਾ ਨੂੰ ਕਹਿਣਾ ਚਾਹੁੰਦੀ ਹਾਂ, ਹੁਣ ਜੋ ਪੰਚਾਇਤੀ ਅਹ ਪੰਚਾਇਤੀ ਕੰਮਾਂ ਉਹਨਾਂ ਦੇ ਵਿੱਚ ਪੰਚਾਇਤ ਦਾ ਪੂਰਾ ਸਾਥ ਦੇਵੇ, ਨਾ ਕਿ ਦੂਸਰੀ ਪਾਰਟੀਆਂ ਦਾ ਸਾਥ ਦੇਵੇ। ਪਿੰਡ ਅਹ ਪਿੰਡ ਵਿੱਚ ਕੋਈ ਪਾਰਟੀਬਾਜ਼ੀ ਨੂੰ ਲੈ ਕੇ ਸਰਪੰਚੀ ਨਹੀਂ ਹੋਈ, ਸਗੋਂ ਪਿੰਡ ਦੁਆਰਾ ਸਰਪੰਚ ਚੁਣਿਆ ਗਿਆ, ਕਿਸੇ ਪਾਰਟੀ ਦਾ ਉਹ ਨੇਤਾ ਨਹੀਂ, ਕਿਸੇ ਪਾਰਟੀ ਦਾ ਮੈਂਬਰ ਨਹੀਂ ਕਹਾਊਗਾ। ਪਿੰਡ ਦਾ ਏਕ- ਏਕਤਾ ਵਾਸਤੇ ਉਹ ਜਿੰਨਾ ਵੀ ਵਿਕਾਸ ਸੰਭਵ ਹੋ ਸਕੇ ਪੂਰਾ ਜ਼ੋਰ ਲਾਉਣਗੇ।
ਗੁਰਸੇਵਕ ਸਿੰਘ ਜੀ।
ਸਿਰਫ ਕਿੰਨੇ ਦੇ ਜਿਹੜਾ ਫੈਸਲਾ ਹੋਇਆ ਨਾ ਇੱਕ ਪ੍ਰਸ਼ਾਸਨ ਵੱਲੋਂ, ਦੁਬਾਰਾ ਜਿਹੜੀ ਗਿਣਤੀ ਹੋਈ ਸੀ ਪੰਚਾਇਤ ਚੋਣਾਂ ਨੂੰ ਲੈ ਕੇ, ਨੌ ਵੋਟਾਂ ਦਾ ਫਰਕ ਸੀ, ਅੱਜ ਪੰਜ ਵੋਟਾਂ ਜਿਹੜੇ ਜਿੱਤ ਕਰਾ- ਅਹ ਕਰ ਦਿੱਤਾ ਗਿਆ ਸੁਖਜੀਤ ਕੌਰ ਦੀ, ਤਾਂ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਇਹ ਤਾਂ ਜੀ ਅਸੀਂ ਪ੍ਰਸ਼ਾਸਨ ਦੇ ਫੈਸਲੇ ਤੋਂ ਪਹਿਲਾਂ ਵੀ ਖੁਸ਼ ਸੀ ਤੇ ਹੁਣ ਵੀ ਖੁਸ਼ ਹੈ ਜੀ। ਹੋ ਸਕਦਾ ਜੀ ਪਹਿਲਾਂ ਅਸੀਂ ਵੱਧ ਵੋਟਾਂ ਜਿੱਤੇ ਜੀ, ਐਤਕੀ ਹੁਣ ਅਹ, ਦੋ ਚਾਰ ਵੋਟਾਂ ਉੱਪਰ ਥੱਲੇ ਹੋ ਗਈਆਂ ਹੋਣੀਆਂ ਹਨਾ, ਪਰ ਫਿਰ ਵੀ ਅਸੀਂ ਪ੍ਰਸ਼ਾਸਨ ਦੇ ਜਿਹੜਾ ਫੈਸਲਾ ਦਿੱਤਾ ਇਹਨਾਂ ਨੇ ਉਹ ਤੋਂ ਖੁਸ਼ ਹੈਗੇ। ਤੇ ਹੁਣ ਸਾਡੀ ਵਿਧਾਇਕ ਨੂੰ ਇਹੀ ਬੇਨਤੀ ਹੈ ਵੀ ਅਹ, ਸਾਡੇ ਸਰਪੰਚ ਦੇ ਨਾਲ ਮਿਲ ਕੇ ਚੱਲੇ ਤੇ ਸਾਡੇ ਪਿੰਡ ਦੇ ਕੰਮ ਹੋਣ ਸਾਰੇ। ਤੇ ਜਿਵੇਂ ਸਾਡੇ ਪਿੰਡ ਦਾ ਮੁੰਡੇ ਮੁੰਡਾ ਪੀਏ ਆ ਹਨਾ ਗਰਲਾਲ ਸਿੰਘ, ਉਹਨੂੰ ਵੀ ਅਸੀਂ ਇਹੀ ਕਹਿ ਅਪੀਲ ਕਰਦੇ ਵੀ ਸਰਪੰਚ ਸਾਹਿਬ ਦੇ ਨਾਲ ਮਿਲ ਕੇ ਚੱਲਣ ਤੇ ਪਿੰਡ ਦੇ ਕੰਮ ਕਰਨ।
ਤੇ ਕੀ ਨਾਮ ਹੈ?
ਪੂਰੀ ਕੌਰ ਹੈ ਜੀ।
ਕਿਵੇਂ ਦੇਖਦੇ ਹੋ ਨਾ ਜਿੱਤ ਹੋਈ ਹੈ ਤੁਹਾਡੀ ਸਾਰੀ ਟੀਮ ਦੀ ਨਾ?
ਸਾਨੂੰ ਜੀ ਪੂਰੀ ਖੁਸ਼ੀ ਹੋਈ ਆ। ਅਸੀਂ ਤੜਕੇ ਦੀ ਰੋਟੀ ਨਹੀਂ ਖਾਧੀ ਸੀਗੀ ਵੀ ਸਾਡਾ ਸਰਪੰਚ ਜਿਵੇਂ ਜਿੱਤਿਆ ਹੋਇਆਗਾ ਤੇ ਉਹ ਵੀ ਜਿੱਤ ਕੇ ਹੁਣ ਆਵੇ, ਠੀਕ ਆ ਨਾ ਜੀ? ਅਸੀਂ ਐਂ ਕਹਿੰਦੇ ਆ, ਸਾਨੂੰ ਤੀਹ ਲੱਖ ਗ੍ਰਾਂਟ ਦਿੱਤੀ ਹੋਈ ਆ ਹਰਸਿਮਰਨਜੀਤ ਕੌਰ ਨੇ ਹੈ। ਅਸੀਂ ਐਂ ਕਹਿੰਦੇ ਆ ਵੀ ਖੁਸ਼ ਹੋ ਕੇ ਅਸੀਂ ਪਿੰਡ ਤੇ ਲੱਗੇ, ਪਿੰਡ ਦੇ ਵਿਕਾਸ ਅਹ, ਤਕੜੇ ਕਰਕੇ, ਤੇ ਅਸੀਂ ਐਂ ਕਹਿੰਦੇ ਆ ਵੀ ਧੰਨਵਾਦ ਭਾਈ ਜਿਹੜਾ ਸਾਡਾ ਸਾ- ਸਮਝ ਸੋਚ ਕੇ ਫੈਸਲਾ ਦੇਤਾ। ਹਾਂ, ਤੇ ਸਾਡਾ ਪਾਣੀ ਮਨ ਮਨ ਸਾਡਾ ਪਾਣੀ ਹੈ ਜੀ ਗੁੱਸਾ ਨਹੀਂ ਜੀ, ਗੁੱਸਾ ਤਾਂ ਹੈਗਾ ਜਦੋਂ ਸਾਨੂੰ ਹੈਰਾਨ ਕਰਿਆਗਾ।
ਇੱਧਰ ਤੁਹਾਡੇ ਮਨ ਚ ਕੋਈ
ਅਸੀਂ ਭੁੱਖੇ ਤੇ ਹਾਏ ਖੜੇ ਆ ਤੜਕੇ ਤੇ, ਕਿਸੇ ਨੇ ਰੋਟੀ ਨਹੀਂ ਖਾਧੀ, ਚਾਹ ਨਹੀਂ ਪੀਤੀ, ਹੈਰਾਨਗੀ ਸਾਡੀ ਬਹੁਤ ਆ। ਪਰ ਅਸੀਂ ਕਹਿੰਦੇ ਆ ਵੀ ਮਹਾਰਾਜ ਆ ਜਿਹੜਾ ਸਾਡਾ ਤਾਹਾਂ ਵਾਲਾ, ਉਹ ਸੱਚ ਦਾ ਸੱਚ ਹੀ ਰਹਿੰਦਾ ਹੁੰਦਾਗਾ, ਝੂਠ ਕੋਈ ਕਿੰਨਾ ਮਰਜ਼ੀ ਮਾਰੀ ਜਾਵੇ, ਸਾਡਾ ਪਰਮਾਤਮਾ ਸਾਥ ਦਿੰਦਾ ਹੁੰਦਾ ਹੈ। ਤੇ ਅਸੀਂ ਹੁਣ ਐ ਕਹਿੰਦੇ ਆ ਵੀ ਧੰਨਵਾਦ ਭਾਈ ਸਾਰਿਆਂ ਦਾ, ਸਾਰੇ ਪਿੰਡ ਦਾ ਜਿਹਨੇ ਸਾਥ ਦਿੱਤਾਗਾ।
ਕੀ ਕਹਿਣਾ ਚਾਹੋਗੇ ਪਿੰਡ ਵਾਸੀਆਂ ਨੂੰ?
ਹਾਂਜੀ।
ਇਸ ਤਰ੍ਹਾਂ ਤੁਹਾਡੇ ਭਾਈਚਾਰਾ ਸਾਂਝ ਹੈਗੀ ਹੈ ਨਾ?
ਹਾਂਜੀ।
ਤੇ ਸਭਾ ਭਾਈ ਉੱਤੇ ਗੁਰੂ ਘਰ ਹੈਗਾ ਬਣਿਆ ਹੋਇਆ।
ਹਾਂਜੀ, ਹਾਂਜੀ।
ਲੱਗਦਾ ਹੈ ਵੀ ਭਾਈਚਾਰਾ ਸਾਂਝ ਜਿਹੜੀ ਕਾਇਮ ਰਹੂਗੀ?
ਹਾਂਜੀ।
ਜਿਹੜੀ ਸਾਰੀ ਤੁਹਾਡੇ ਪਿੰਡ ਭਾਈਚਾਰਾ ਸਾਂਝ ਕਾਇਮ ਰਹੂਗੀ ਹਮੇਸ਼ਾ?
ਹਾਂਜੀ ਹਾਂ, ਕਾਇਮ ਰਹੂਗੀ। ਅਸੀਂ ਤਾਂ ਇਦੋਂ ਵੀ ਜ਼ਿਆਦਾ ਕਾਇਮ ਆ। ਸਾਡੇ ਗੱਲ ਕਰ ਹਾੜੀ ਵੱਢਣ ਦਾ ਕਰਕੇ ਬੰਦੇ ਘੱਟ ਆਏ ਨੇ, ਹਜੇ ਇੱਥੇ ਥਾਂ ਨਹੀਂ ਖੜਨਾ ਖੜਨ ਨੂੰ ਮਿਲਦਾ ਸੀਗਾ। ਗੱਲ ਕਰ ਬਿਜੀ ਨੇ ਲੋਕ ਤਾਂ ਆਏ ਨੇ। ਸਾਡੇ ਸਰਪੰਚ ਦੇ ਨਾਲ ਅਸੀਂ ਸਦਾ ਬਹਾਰ ਆ।
ਇਹ ਪਿੰਡ 'ਚ ਜਾ ਕੇ ਰੌਲਾ ਨਹੀਂ ਪਾਉਂਦੇ?
ਨਾ ਨਾ, ਰੌਲਾ ਨਹੀਂ ਪਾਉਂਦੇ ਜੀ, ਰੌਲਾ ਨਹੀਂ ਪਾਉਂਦੇ, ਅਸੀਂ ਆਪਦੇ ਘਰੇ ਖੁਸ਼ੀ ਮਨਾਵਾਂਗੇ। ਹਾਂਜੀ, ਅਸੀਂ।
ਭਾਜੀ, ਇੱਕ ਬਹੁਤ ਵਧੀਆ ਹੈ ਹੁਣ ਜਿਹੜਾ ਸਮਝੌਤਾ ਕੀਤਾ ਗਿਆ ਹੈ, ਇੱਕ ਹੱਕ ਦੇ ਵਿੱਚ ਜਿਹੜਾ ਜਾਇਜ਼ ਫੈਸਲਾ ਕੀਤਾ ਗਿਆ ਹੈ, ਪੰਜ ਵੋਟਾਂ ਜਿੱਤ ਜੇਤੂ ਕਰਾਇਆ ਗਿਆ ਸੁਖਜੀਤ ਕੌਰ ਨੂੰ। ਤੁਸੀਂ ਵਕੀਲ ਸੀਗੇ ਤਾਂ ਕਿਵੇਂ ਦੇਖਦੇ ਹੋ ਪੂਰੇ ਮਾਮਲੇ ਨੂੰ?
ਪਹਿਲਾਂ ਤਾਂ ਤੁਹਾਡਾ ਧੰਨਵਾਦ। ਜੇ ਤੁਸੀਂ ਲੋਕ ਨਾ ਅੱਜ ਆਉਂਦੇ ਤਾਂ ਇਹ ਜਿਹੜਾ ਫੈਸਲਾ ਸੀਗਾ ਇਹ ਕਾਗਜ਼ਾਂ ਦੇ ਵਿੱਚ ਹੀ ਰਹਿ ਜਾਂਦਾ, ਧੱਕਾ ਹੋਣਾ ਸੀਗਾ। ਪਰ ਜਦੋਂ ਸਾਰਾ ਮੀਡੀਆ ਮਾਨਸਾ ਦਾ, ਪੰਜਾਬ ਦਾ ਮੀਡੀਆ ਆ ਗਿਆ, ਤਾਂ ਜਿਹੜੀ ਜਿਹੜੀ ਅਫਸਰ ਸੀਗੇ, ਜਿਹੜਾ ਦੀ ਡਿਊਟੀ ਲੱਗੀ ਸੀ, ਉਹਨਾਂ ਨੂੰ ਆਪਦਾ ਇੰਡੀਪੈਂਡੈਂਟ ਹੀ ਫੈਸਲਾ ਲੈਣਾ ਪੈ ਗਿਆ। ਪਹਿਲੀ ਵਾਰੀ ਹੋਇਆ ਵੀ ਜਿਹੜਾ ਸਰਕਾਰ ਦੇ ਮੂੰਹ ਤੇ ਚਪੇੜ ਵੱਜੀ ਹੈ। ਜਿਹੜਾ ਤੁਸੀਂ ਦੇਖੋ ਵੀ ਸਾਡੇ ਸੀਐਮ ਸਾਹਿਬ ਜਿਹੜਾ ਉੱਥੇ ਭੰਗੜਾ ਪਾਈ ਜਾਂਦੇ ਸੀਗੇ ਤੇ ਇੱਥੇ ਸਾਡਾ ਲੋਕਲ ਐਮਐਲਏ ਸਾਡੇ ਆਮ ਗ- ਗਰੀਬ ਲੋਕਾਂ ਨਾਲ ਭੰਗੜਾ ਪਾਈ ਜਾਂਦਾ ਸੀਗਾ, ਉਹ ਮੂੰਹ ਤੇ ਚਪੇੜ ਹੈਗੀ। ਇਸ ਤਰ੍ਹਾਂ ਦੇਖੋ ਦੇਖੋ ਮੈਂ ਇੱਕ ਗੱਲ ਨੂੰ ਮੰਨਦਾ ਹੁੰਨਾਗਾ ਵੀ ਸਾਡਾ ਇੱਕੋ ਫੈਸਲਾ ਸੀ ਸਵੇਰੇ, ਜਦੋਂ ਅਸੀਂ ਸਾਰੇ ਤੀਰ ਜਿਹੜੇ ਹੁੰਦੇ ਲੀਗਲੀ ਤੀਰ ਸਾਰੇ ਫੇਲ ਕਰਤੇ ਪ੍ਰਸ਼ਾਸਨ ਨੇ, ਤਾਂ ਅਸੀਂ ਇੱਕੋ ਇੱਕ ਐਪਲੀਕੇਸ਼ਨ ਲਾਈ ਵੀ ਅਸੀਂ ਜਿਹੜਾ ਇਸ ਨੂੰ ਸਿਰੇ ਚੜਾਉਣ ਵਾਸਤੇ ਸਾਡਾ ਪ੍ਰਾਈਵੇਟ ਤੌਰ ਤੇ ਸਾਡੇ ਖਰਚੇ ਦਾ ਵੀਡੀਓਗ੍ਰਾਫੀ ਕਰਾਈ ਜਾਵੇ। ਉਹ ਮੰਨੀ ਗਈ ਤਾਂ ਦੋਨੇ ਤਿੰਨੇ ਪਾਸੋਂ ਵੀਡੀਓਗ੍ਰਾਫੀ ਹੋਈ। ਕਿਸੇ ਵੀ ਵੋਟ ਨੂੰ ਜਿਹੜਾ ਜਿਹੜਾ ਦੇਖੋ, ਪਹਿਲੀ ਵਾਰੀ ਅਫਸਰਾਂ ਦੀ ਐਲੀਗੇਸ਼ਨ ਲੱਗੇ, ਅਫਸਰਾਂ ਦੇ ਐਲੀਗੇਸ਼ਨ ਲਾਏ ਪਾਰਟੀ ਨੇ ਵੀ ਸਾਡੇ ਜਿਹੜੇ ਉਹਨਾਂ ਨੇ ਧੱਕਾ ਕੀਤਾ ਸਾਡੇ ਨਾਲ, ਪਾਰਸ਼ੈਲਿਟੀ ਕੀਤੀ, ਸਾਨੂੰ ਦਬ ਦਬਾ ਕੇ ਰੱਖਿਆ, ਤਾਂ ਸਾਨੂੰ ਜੇਤੂ ਕਰਾਰ ਦਿੱਤਾ ਜਾਵੇ। ਪਰ ਜਿਹੜੇ ਅਫਸਰ ਸੀਗੇ, ਉਹ ਜਿਹੜੇ ਹੁਣ ਅਫਸਰਾਂ ਨੇ ਕੰਮ ਇੰਡੀਪੈਂਡੈਂਟ ਕੰਮ ਕੀਤਾ, ਮੈਂ ਉਹਦਾ ਧੰਨਵਾਦ ਕਰਦਾਗਾ। ਕਾਨੂੰਨ ਤੇ ਲੋਕਾਂ ਦਾ ਵਿਸ਼ਵਾਸ ਬਣੇ ਰਹਿਣ ਵਾਸਤੇ ਇਹ ਬਹੁਤ ਜ਼ਰੂਰੀ ਸੀਗਾ। ਜਿਹੜਾ ਇਹ ਫੈਸਲਾ ਹੋਇਆ, ਇਹ ਲੋਕਾਂ ਦੀ ਜਿੱਤ ਹੈ, ਇਹ ਲੋਕਤੰਤਰ ਦੀ ਜਿੱਤ ਹੈਗੀ।
ਜਿਵੇਂ ਕਾਨੂੰਨ ਦੀ ਗੱਲ ਕੀਤੀ ਬਿੱਟੂ ਸਾਹਿਬ, ਤਾਂ ਲੱਗਦਾ ਪਿੰਡ ਦੇ ਵਿੱਚ ਹਨਾ ਭਾਈਚਾਰਕ ਸਾਂਝ ਕਾਇਮ ਰੱਖਣਾ ਵੀ ਕਿਸੇ ਵੀ ਤਰ੍ਹਾਂ ਦੀ ਦੋਨਾਂ ਤਰ੍ਹਾਂ ਵੱਲੋਂ ਕੋਈ ਬਾਧ ਘਟਨਾ ਕੀਤੀ ਜਾਵੇ।
ਤੇ ਹਾਂਜੀ, ਉਸੇ ਕੋਈ ਅਸੀਂ ਸ਼ੁਰੂ ਤੋਂ ਇੱਕੋ ਬੇਨਤੀ ਕਰਦੇ ਹੁੰਦੇ ਆ, ਜਿਹੜਾ ਜਿਹੜੇ ਕੇਸ ਹੁੰਦੇ ਨੇ ਉਹ ਤਾਂ ਕਾਗਜ਼ਾਂ ਨਾਲ ਲੜਨੇ ਹੁੰਦੇ ਨੇ, ਪਰ ਜਦੋਂ ਤੁਸੀਂ ਪਿੰਡ ਦਾ ਮਾਹੌਲ ਗੈਂਗਲੈਂਡ ਬਣਾਓਗੇ, ਜੇ ਪਿੰਡ 'ਚ ਨਿਊਸੈਂਸ ਕ੍ਰੀਏਟ ਕਰੋਗੇ, ਸਰਕਾਰਾਂ ਦੀ ਕੀ ਹੈ? ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਗੱਲ ਹੁੰਦੀ ਹੈ ਆਪਸੀ ਭਾਈਚਾਰਾ ਬਣਾ ਕੇ ਰੱਖਣਾ। ਹੁਣ ਜਿਸ ਤਰ੍ਹਾਂ ਨਿਰਵੈਰ ਨੇ ਫਾਰਮ ਰਿਜੈਕਟ ਕੀਤੇ ਗਏ, ਉਹਨੂੰ ਪਿੰਡ ਦੇ ਵਿੱਚੋਂ ਕੰਪੇਨ ਚੋਂ ਭਜਾਇਆ ਗਿਆ, ਕਿਵੇਂ ਝੂਠੇ ਪਰਚੇ ਦਾ ਡਰਾਵਾ ਦਿੱਤਾ ਗਿਆ, ਕਿਵੇਂ ਜਿਹੜੀ ਇਲੈਕਸ਼ਨ ਕਮਿਸ਼ਨ ਚੱਲੀ, ਵਿਦਇਨ ਸੱਠ ਡੇ, ਬਾਹਠ ਡੇਜ਼ ਦਾ ਇਹਦਾ ਜਿਹੜਾ ਫੈਸਲਾ ਸਾਹਮਣੇ ਆ ਗਿਆ। ਇੰਨਾ ਫਾਸਟ ਟਰੈਕ ਤਾਂ ਸਾਡੀ ਅਦਾਲਤ ਜਿਹੜੀ ਜੁਡੀਸ਼ੀਅਲ ਕੋਰਟਾਂ ਵੀ ਨਹੀਂ ਕਰਦੀ, ਸੁਪਰੀਮ ਕੋਰਟ ਵੀ ਨਹੀਂ ਕਰਦੀ। ਇਹ ਤਾਂ ਸਾਡੇ ਅਸੀਂ ਸਾਨੂੰ ਨਵੀਂ ਪਿਰਤ ਬਣਾਤੀ ਇੱਥੇ ਵੀ ਇੰਨਾ ਤੇਜ਼ ਫੈਸਲਾ ਵੀ ਕੀਤਾ ਜਾ ਸਕਦਾ। ਇਸ ਕਰਕੇ ਇਹ ਜਿਹੜਾ ਸਾਰੇ ਪ੍ਰਸ਼ਾਸਨ ਤੇ ਜਿਹੜੇ ਜਿਹੜੇ ਰੂਲਿੰਗ ਪਾਰਟੀ ਦੀ ਸਪੋਰਟ ਕਰਦੇ ਆ, ਸਾਰੇ ਮੂੰਹ ਤੇ ਚਪੇੜਾਂ ਤੇ ਲੋਕਤੰਤਰ ਦੀ ਜਿੱਤ ਹੈ। ਲੋਕਾਂ ਦਾ ਵਿਸ਼ਵਾਸ ਸੀ, ਲੋਕਾਂ ਦਾ ਵਿਸ਼ਵਾਸ ਬਣਿਆ ਰਿਹਾ ਤੇ ਸਾਰੇ ਅਫਸਰਾਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਇਹ ਗਿਣਤੀ ਕੀਤੀ ਹੈ ਤੇ ਸਾਡਾ ਸੱਚ ਦਾ ਸੱਚ ਸਾਹਮਣੇ ਆਇਆ। ਧੰਨਵਾਦ, thank you.